ਉਹ ਤਾਂ ਹੀ ਪਿਆਲੀ ਜਗ੍ਹਾ ਨੇ ਕੁਛ ਦਿਨਾਂ ਤੋਂ ਹੜਾ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪਿਆਲੀ ਆਪਣੇ ਹੀ ਕੁਛ ਠੇਕੇ ਦੇ ਲਈ ਸਾਡੇ ਕਿ ਤਿੰਨ ਚਾਰ ਕਿਲੇ ਪਿਆਲੀ ਇਸ ਟਾਂਕੇ ਤੇ ਫੇਰਾ ਮਾਰਨੇ ਗਏ ਨੇ ਪਿਆਲੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਵਾ ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਿਆ ਟੈਕ ਹੀ ਹੋ ਗਿਆ ਇੱਕ ਜੱਕ ਦਾ ਵੀ ਇਹਨਾਂ ਨੂੰ ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ ਇਹ ਜਿਹੜੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ ਅਸੀਂ 50000 ਰੁਪਏ ਉੱਤੇ ਦੇ ਰਹੇ ਉਹਨਾਂ ਨੂੰ ਠੇਕਾ ਕਿੱਲੇ ਦਾ ਛੋਨਾ ਜਿਹੜਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ ਇਸ ਟਾਈਮ ਛੋਨਾ ਜਿਹੜਾ ਪਾਣੀ ਦੇ ਵਿੱਚ ਕੀ ਆ ਹਾਂਜੀ ਇਸ ਟਾਈਮ ਤੇ ਪੂਰਾ ਡੁੱਬਿਆ ਦਾ ਛੋਨਾ ਹਜੇ ਕਿੰਨੇ ਬੱਚੇ ਆ ਤੁਹਾਡੇ ਮੇਰੀਆਂ ਦੋਨੇ ਬੇਟੀਆਂ ਨੇ ਇੱਕ ਹੀ ਮੰਗ ਕਰਦੇ 50000 ਅਸੀਂ ਇਹ ਮੰਗ ਕਰਨਿਆ ਇਹ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਗਰਸ਼ਟਾ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆਪੀ ਹਾੜਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਸੋ ਸਾਡਾ ਪਿੰਡ ਬਲਗਣਾ ਵੀ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦਪਾ ਜੀ ਘਟਨਾ ਘਟੀ ਹੈ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜਨ ਕਰਕੇ ਫਸਲ ਸਾਰੀ ਮਾਰੀ ਗਈ ਹੈ ਉਹ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਆ ਤੇ ਉਹਦੇ ਕਾਰਨ ਆਉਂਦਾ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਕਿਸੇ ਇੱਥੇ ਆਣ ਗਵਣ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਆ ਗਿਆ ਕਿੰਨੇ ਬੱਚੇ ਐ ਇਹਨਾਂ ਦੇ ਜਿੰਨਾਂ ਡੱਟੇ ਦੋ 3 ਨੇ ਜੀ ਉਹਨਾਂ ਦੀਆਂ ਬਾਕੀ ਘਰ ਦੀ ਮਾਲੀਹਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਲੋਕ ਤਾਂ ਇਹ ਹੀ ਕੰਮ ਕਰਦੇ ਆ। ਉਧੜੀ ਦੱਪਾਈ ਕਰਦਾ ਏ। ਕੋਈ ਆ ਥੋੜੀ ਜਿਹੀ ਖੇਤ ਹੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾਂ ਪਿਆ ਵਾ। ਕਿੰਨੀ ਜ਼ਮੀਨ ਨਹੀਂ ਇਹਨਾਂ ਦੀ ਆਪਣੀ। ਆਪਣੀ ਦੇ ਇੱਕ ਅੱਧਾ ਕਿਲਾ ਸੀ, ਕਿਲਾ ਦੇ ਪੈਲੇ ਹੀ ਕੋ ਦੋ ਢਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ। ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ? ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ। ਸੋ ਵੱਧ ਤੋਂ ਵੱਧ ਜਿੰਨੀ ਵੀ ਸਹਤ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋਲ ਸਾਡੀ ਇਹ ਮੰਗ ਆ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵਾਦੋ ਵਾਦ ਉਹਨਾਂ ਦੀ ਮਤ ਕੀਤੀ ਜਾਵੇ। ਭਾਜੀ ਇਹਨਾਂ ਨੇ ਨਾ ਪੈੜੀ ਲਈ ਠੇਕੇ ਤੇ ਤੇ ਇਹਨਾਂ ਦਾ ਝੋਨਾ ਸਾਰਾ ਬੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਤੇ ਦੂਜਾ ਨਾਲ ਇਹਦਾ ਪਾਣੀ ਲੱਠਾ ਨਹੀਂ ਤੋ ਵਿਚਾਰਾ ਫੇਰਾ ਮਾਰਨਾ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ। ਕਿੰਨੀ ਜ਼ਮੀਨ ਇਹਨਾਂ ਦੀ ਆਪਣੀ ਜ਼ਮੀਨ ਕਿੰਨੀ? ਆਪਣੀ ਭਾਜੀ ਕਿਲਾ ਪੈੜੀਆ ਤੇ ਤਿੰਨ ਕਿੱਲੇ ਪੈੜੀਆ ਨਾ ਢਾਈ ਤਿੰਨ ਕਿੱਲੇ ਠੇਕੇ ਲਈ। ਕਿੰਨਾ ਠੇਕਾ ਹੈ ਜਮੂਨ ਦਾ? ਠੇਕਾ 50000 ਰੁਪਿਆ ਕਿੱਲੇ ਦਾ ਭਾਜੀ। ਕਿੰਨੇ ਬੱਚੇ ਇਹਨਾਂ ਦੇ? ਭਾਜੀ ਦੋ ਕੁੜੀਆਂ ਨੇ ਇਹਨਾਂ ਦੀ। ਤੇ ਰੋੜ ਇਹਨਾਂ ਦੀ ਜਿਹੜੇ ਮੰਨ ਲੋ ਕੱਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਬਾ ਮਾਤਾ ਦੀ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਸਾਈਂ ਤੇ ਇਹੀ ਮੰਗ ਕਰਦੇ ਆ ਭਾਜੀ ਇਹਦਾ ਗਰੀਬ ਦਾ ਸਹਾਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ ਵੱਦ ਤੋਂ ਵੱਧ ਜੋ ਵੀ ਬੰਦਾ ਪੰਜਾਬ ਸਰਕਾਰ ਕੋਲ ਦਿੱਤਾ ਜਾਏ